ਅੱਜ ਦੀ ਜਿਹੜੀ ਸਾਡੀ ਮੇਨ ਪ੍ਰੈਸ ਮਿਲਣੀ ਦਾ ਉਹ ਤੁਸੀਂ ਸਾਰਿਆਂ ਨੇ ਕਈ ਦਿਨਾਂ ਤੋਂ ਇਹ ਕਵਰ ਕਰ ਰਹੇ ਸੀ ਤੇ ਅੱਜ ਮੁਬਾਰਕਾਂ ਦਾ ਦਿਨ ਇਹ ਹੈਗਾ ਕਿ ਸਾਡੇ ਜਿਹੜੇ ਮੇਅਰ ਕੈਂਡੀਡੇਟ ਸੀਗੇ, ਸਾਂਝੇ ਮੇਅਰ ਕੈਂਡੀਡੇਟ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੁਲਦੀਪ ਕੁਮਾਰ ਜੀ, ਉਹ ਅੱਜ ਮੇਅਰ ਸੁਪਰੀਮ ਕੋਰਟ ਵੱਲੋਂ ਚੁਣੇ ਗਏ। ਉਹਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਕਿਉਂਕਿ ਤੁਸੀਂ ਸਾਰਿਆਂ ਨੇ ਇਹ ਸਾਰੀ ਚੀਜ਼ਾਂ ਨੂੰ ਪ੍ਰੈਸ ਦੇ ਉੱਤੇ ਸਾਰੇ ਦੇਸ਼ 'ਚ, ਵਿਦੇਸ਼ 'ਚ, ਇਕੱਲੇ ਚੰਡੀਗੜ੍ਹ ਦਾ ਚੁਣਾਵ ਨਹੀਂ ਰਹਿ ਗਿਆ ਸੀ, ਇਹ ਚੁਣਾਵ ਇੰਟਰਨੈਸ਼ਨਲ ਚੁਣਾਵ ਬਣ ਗਿਆ ਸੀ। ਔਰ ਮੈਨੂੰ ਯਾਦ ਆਉਂਦਾ ਕਿ ਅਸੀਂ ਜਦ ਦਿੱਲੀ ਗਏ, ਡਾਕਟਰ ਸੰਦੀਪ ਪਾਠਕ ਜੀ ਨੇ ਕੁਲਦੀਪ ਕੁਮਾਰ ਨੂੰ ਕਿਹਾ, "अब तुम ਚੰਡੀਗੜ੍ਹ ਕੇ ਮੇਅਰ ਨਹੀਂ, ਇੰਟਰਨੈਸ਼ਨਲ ਮੇਅਰ ਬਣ ਰਹੇ ਹੋ।" ਔਰ ਮੈਨੂੰ ਅੱਛੀ ਤਰ੍ਹਾਂ ਉਹ ਦਿਨ ਯਾਦ ਹੈ। ਔਰ ਮੈਂ ਸਮਝਦਾ ਕਿ ਇਹ ਜਿਹੜੀ ਲੜਾਈ ਸੀਗੀ, ਉਹ ਇੰਨੀ ਸੌਖੀ ਨਹੀਂ ਸੀ, ਕਈ ਚੈਲੰਜਸ ਸੀਗੇ। ਸਭ ਤੋਂ ਪਹਿਲਾਂ ਤਾਂ ਇਹ ਇਲੈਕਸ਼ਨ ਕਰਾਉਣ ਲਈ ਤਿਆਰ ਨਹੀਂ ਸੀ। ਸਾਡੀ ਡਿਸਕਸ਼ਨ ਹੋਈ ਔਰ ਮੈਨੂੰ ਯਾਦ ਹੈ ਔਰ ਮੈਂ ਧੰਨਵਾਦੀ ਹਾਂ ਗੁਰਪ੍ਰੀਤ ਜੀ ਗਾਪੀ ਜੀ ਦਾ, ਇਹਨਾਂ ਨੇ ਵੀ ਇੱਕ ਸਲਾਹ ਦਿੱਤੀ ਕਿ ਆਪਾਂ ਡਿਪਟੀ ਕਮਿਸ਼ਨਰ ਨੂੰ ਇੱਕ ਪ੍ਰੈਜੈਂਟੇਸ਼ਨ ਦਈਏ। ਉਹ ਡਿਪਟੀ ਕਮਿਸ਼ਨਰ ਨੂੰ ਪ੍ਰੈਜੈਂਟੇਸ਼ਨ ਦਿੱਤੀ ਗਈ, ਕਿਉਂਕਿ ਚੁਣਾਵ ਕਰਾ ਹੀ ਨਹੀਂ ਰਹੇ ਸੀ। ਪ੍ਰੈਜੈਂਟੇਸ਼ਨ ਦੇਣ ਤੋਂ ਬਾਅਦ ਚੁਣਾਵ ਦਾ ਸਿਸਟਮ ਸ਼ੁਰੂ ਹੋਇਆ। ਦਸ ਤਰੀਕ ਨੂੰ ਚੁਣਾਵ ਜਿਹੜਾ ਹੈ ਉਹ ਐਲਾਨ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਜਿਸ ਹਿਸਾਬ ਨਾਲ ਡੇਲੀ ਕੰਮ ਅੱਗੇ ਚੱਲਦਾ ਹੈ, ਸਾਡਾ ਸਮਝੌਤਾ ਹੁੰਦਾ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਔਰ ਮੇਅਰ ਕੈਂਡੀਡੇਟ ਕੁਲਦੀਪ ਕੁਮਾਰ ਜੀ ਨੂੰ ਚੁਣਿਆ ਜਾਂਦਾ ਔਰ ਇਸ ਹਿਸਾਬ ਨਾਲ ਸੀਨੀਅਰ ਡਿਪਟੀ ਮੇਅਰ ਗੁਰਪ੍ਰੀਤ ਗਾਬੀ ਜੀ ਨੂੰ ਚੁਣਿਆ ਜਾਂਦਾ ਹੈ ਤੇ ਜਿਹੜੇ ਡਿਪਟੀ ਮੇਅਰ ਸੀਗੇ ਉਹ ਸਾਡੇ ਨਿਰਮਲਾ ਦੇਵੀ ਜੀ, ਉਹਨਾਂ ਨੂੰ ਚੁਣਿਆ ਜਾਂਦਾ। ਔਰ ਉਸ ਦਿਨ ਅਸੀਂ ਜਦ ਵੀਹ ਦੇ ਵੀਹ ਲੋਕੀ ਕਾਉਂਸਲਰਸ ਇਕੱਠੇ ਸੀਗੇ, ਅਠਾਰਾਂ ਤਰੀਕ ਨੂੰ ਅਸੀਂ ਵੋਟ ਪਾਉਣ ਲਈ ਜਦ ਐਮਸੀ ਦੇ ਆਫਿਸ ਪਹੁੰਚਦੇ ਹਾਂ ਤੇ ਸਵੇਰੇ ਪਤਾ ਲੱਗਦਾ ਹੈ ਕਿ ਐਮਸੀ ਦੇ ਆਫਿਸ ਦੇ ਅੰਦਰ ਕੀ ਹੋਇਆ ਜੀ, ਅਨਿਲ ਮਸੀਹ ਜੀ ਜਿਹੜੇ ਪ੍ਰੈਸਾਈਡਿੰਗ ਆਫੀਸਰ ਸੀ, ਉਹ ਬਿਮਾਰ ਹੋ ਜਾਂਦੇ ਔਰ ਬਿਮਾਰੀ ਬਹੁਤ ਵੱਡੀ ਹੋ ਗਈ ਉਹਨਾਂ ਨੂੰ। ਇੱਕਦਮ ਪਤਾ ਲੱਗਿਆ ਵੀ ਬਿਮਾਰ ਹੋ ਗਏ, ਪਤਾ ਨਹੀਂ ਪਿੱਠ 'ਚ ਦਰਦ ਸੀਗਾ ਲੱਕੀ ਜੀ, ਬੈਕ ਏਕ ਸੀਗਾ, ਕਿਉਂਕਿ ਬਿਮਾਰੀ ਬਹੁਤ ਵੱਡੀ ਸੀ। ਉਹ ਬਿਮਾਰੀ ਇਹ ਸੀਗੀ ਕਿ ਉਹਨਾਂ ਕੋਲ ਵੋਟਾਂ ਨਹੀਂ ਸੀਗੀਆਂ, ਇਹ ਬਿਮਾਰੀ ਸੀ। ਭਾਰਤੀ ਜਨਤਾ ਪਾਰਟੀ ਛੋਟੇ ਮੇਅਰ ਦੇ ਇਲੈਕਸ਼ਨ ਨੂੰ ਹਾਰਨ ਲਈ ਤਿਆਰ ਨਹੀਂ ਸੀ। ਜਿਸ ਹਿਸਾਬ ਦਾ ਕਤਲ ਉਹ ਕਰ ਰਹੀ ਸੀਗੀ, ਉਹ ਬਿਲਕੁਲ ਤਿਆਰ ਨਹੀਂ ਸੀ। ਤੇ ਦਸ ਤਰੀਕ ਅਠਾਰਾਂ ਤਰੀਕ ਨੂੰ ਇਲੈਕਸ਼ਨ ਨੂੰ ਪੋਸਟਪੋਨ ਕਰ ਦਿੱਤਾ ਜਾਂਦਾ। ਐਡਮਿਨਿਸਟ੍ਰੇਸ਼ਨ ਉਹਨਾਂ ਨਾਲ ਮਿਲੀ ਸੀ। ਡਿਪਟੀ ਕਮਿਸ਼ਨਰ ਸਾਹਿਬ ਨੇ ਛੇ ਤਰੀਕ ਤਰੀਕ ਦਿੱਤੀ। ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਸਲਾਹ ਕੀਤੀ, ਅਸੀਂ ਹਾਈ ਕੋਰਟ ਗਏ ਔਰ ਹਾਈ ਕੋਰਟ ਦੇ ਅੰਦਰ ਅਸੀਂ ਰਿਕੁਐਸਟ ਕੀਤੀ ਜੀ ਇਲੈਕਸ਼ਨ ਜਲਦੀ ਕਰਾਏ ਜਾਣ, ਪਰ ਉਹਨਾਂ ਨੇ ਕਿਹਾ ਜੀ ਛੇ ਤਰੀਕ ਅਸੀਂ ਦੇਤੀ, ਪਰ ਬਾਰ-ਬਾਰ ਰਿਕੁਐਸਟ ਕਰਨ ਤੋਂ ਬਾਅਦ ਤੀਹ ਤਰੀਕ ਨੂੰ ਇਲੈਕਸ਼ਨ ਕਰਾਏ ਗਏ। ਔਰ ਤੀਹ ਤਰੀਕ ਨੂੰ ਜਦ ਇਲੈਕਸ਼ਨ ਕਰਾਏ ਗਏ, ਤਦ ਭਾਰਤੀ ਜਨਤਾ ਪਾਰਟੀ ਦਾ ਫਾਰਮੂਲਾ ਨੰਬਰ ਦੋ, ਕਿਉਂ ਫਾਰਮੂਲਾ ਨੰਬਰ ਇੱਕ ਤੇ ਸੀ ਅਨਿਲ ਮਸੀਹ ਦੇ ਪਿੱਠ 'ਚ ਦਰਦ, ਫਾਰਮੂਲਾ ਨੰਬਰ ਦੋ ਸੀਗਾ ਕਿ ਅੱਠ ਵੋਟਾਂ ਇਨਵੈਲਿਡ ਕਰ ਦਿਓ ਔਰ ਅੱਠ ਵੋਟਾਂ ਇਨਵੈਲਿਡ ਕਰਤੀਆਂ। ਇਹ ਸਾਰੇ ਕਾਉਂਸਲਰਸ ਉੱਥੇ ਚੀਖ ਰਹੇ ਹੈ, ਬੋਲ ਰਹੇ ਹੈ, ਪਰ ਕੀ ਦੇਖਿਆ ਕਿ ਤੁਸੀਂ ਸਾਰਿਆਂ ਨੇ ਵੀਡੀਓਜ਼ ਦੇਖੇ ਕਿ ਕਿਵੇਂ ਉਹ ਵੈਲ ਦੇ ਅੰਦਰ ਖੜੇ ਹੋ ਗਏ ਔਰ ਵੈਲ ਦੇ ਅੰਦਰ ਖੜੇ ਹੋ ਕੇ ਨਾਰੇ ਲਾਣੇ ਸ਼ੁਰੂ ਕਰਤੇ ਔਰ ਇਹ ਕਹਿਣਾ ਸ਼ੁਰੂ ਕਰਤਾ, ਕਿਉਂਕਿ ਮੈਨੂੰ ਯਾਦ ਹੈ ਅਸੀਂ ਵੀਡੀਓਜ਼ ਬਾਰ-ਬਾਰ ਦੇਖ ਰਹੇ ਸੀਗੇ, ਸਾਡਾ ਕਾਊਂਟਿੰਗ ਏਜੰਟ ਯੋਗੇਸ਼ ਢਿੰਗਰਾ ਜੀ ਤੇ ਕਾਂਗਰਸ ਦੇ ਗੁਰਬਖਸ਼ ਰਾਵਤ ਜੀ ਉੱਥੇ ਬਾਰ-ਬਾਰ ਅਪੀਲ ਕਰ ਰਹੇ ਸੀ। ਔਰ ਜੇ ਤੁਸੀਂ ਵੀਡੀਓਜ਼ ਦੇਖੋ, ਜਿਸ ਹਿਸਾਬ ਨਾਲ ਉਹਨਾਂ ਨੇ ਵੋਟਾਂ ਦੇ ਟਿਕ ਲਾਈ, ਕਲੀਅਰਲੀ ਕੈਮਰਿਆਂ 'ਚ ਕੈਦ ਹੋ ਗਈ, ਪਰ ਉਹ ਲੋਕ ਡਰਦੇ ਹੀ ਨਹੀਂ ਜੀ। ਔਰ ਉਸ ਤੋਂ ਬਾਅਦ ਸਾਰਾ ਕੰਮ ਕਰਨ ਤੋਂ ਬਾਅਦ ਇਹ ਕਹਿਤਾ ਕਿ ਬੈਲਟ ਪੇਪਰ ਜਿਹੜੇ ਨੇ ਉਹ ਇਹਨਾਂ ਨੇ ਪਾੜਤੇ ਜੀ। ਅੱਜ ਵੀ ਕਿਹਾ ਉਹਨਾਂ ਨੇ ਜਿਸ ਹਿਸਾਬ ਦੇ ਨਾਲ। ਔਰ ਜਦ ਉਹਨਾਂ ਨੇ ਦੇਖਿਆ ਕਿ ਇੰਨਾ ਰੋਲਾ ਪੈ ਗਿਆ ਔਰ ਅਸੀਂ ਮਿਲ ਕੇ ਸੁਪਰੀਮ ਕੋਰਟ ਚਲੇ ਗਏ ਔਰ ਸੁਪਰੀਮ ਕੋਰਟ 'ਚ ਪੰਜ ਫਰਵਰੀ ਨੂੰ ਜਦ ਚੀਫ ਜਸਟਿਸ ਸਾਹਿਬ ਨੇ ਇਹੋ ਜਿਹੀ ਗੱਲ ਕਹੀ ਕਿ ਇਹਨਾਂ ਨੂੰ ਲੱਗਿਆ ਯਾਰ ਖਤਰਾ ਹੈ ਹੁਣ, ਔਰ ਖਤਰੇ ਦੇ ਅੰਦਰ ਉਹਨਾਂ ਨੇ ਪਲੈਨਿੰਗ ਕੀਤੀ ਕਿ ਹੁਣ ਆਪਣਾ ਫਾਰਮੂਲਾ ਨੰਬਰ ਤਿੰਨ ਅਪਣਾਈਏ। ਫਾਰਮੂਲਾ ਨੰਬਰ ਇੱਕ ਅਨਿਲ ਮਸੀਹ ਬਿਮਾਰ, ਫਾਰਮੂਲਾ ਨੰਬਰ ਦੋ invalid votes, formula number ਤਿੰਨ ਤਿੰਨ ਕੀ ਜੀ? Operation lotus. Operation lotus ਜਿਹਦੇ ਲਈ ਇਹ ਪੂਰੇ ਦੇਸ਼ 'ਚ ਜਾਣੇ ਜਾਂਦੇ ਆ ਕਿ ਕਾਉਂਸਲਰ ਚੱਕੋ, ਉਹਨਾਂ ਨੂੰ ਡਰਾਓ, ਧਮਕਾਓ, ਖਰੀਦੋ। ਔਰ ਉਸੇ ਫਾਰਮੂਲੇ ਦੇ ਅੰਦਰ ਇੱਕ ਵੀਡੀਓ ਕੈਦ ਹੋ ਗਈ ਉਹਨਾਂ ਦੀ ਹੋਰ, ਕਿਉਂਕਿ ਐਤਕੀ ਕੈਮਰੇ ਉਹਨਾਂ ਤੇ ਲੱਗੇ ਹੋਏ ਸੀਗੇ ਔਰ ਕਈ ਵੀਡੀਓ ਕੈਦ ਹੋਈਆਂ ਤੇ ਉਸ ਫਾਰਮੂਲੇ ਦੇ ਅੰਦਰ ਇੱਕ ਵੀਡੀਓ ਹੋਰ ਕੈਦ ਹੋ ਗਈ ਜਿਹਦੇ ਅੰਦਰ ਇਹਨਾਂ ਦੇ ਬਹੁਤ ਵੱਡੇ ਐਕਸ ਮੇਅਰ ਸਾਡੇ ਕਾਉਂਸਲਰ ਨੂੰ ਗੱਲ ਕਰ ਰਹੇ ਨੇ कि आप हमारी पार्टी में ज्वाइन कर लो और हम आपको बहुत ऊपर तक ले जाएंगे, आपको क्या क्या दे सकते हैं जो आपके और काउंसलर्स को दिए उससे ज्यादा आपको देंगे। तो ਮੈਂ ਚਾਹਾਂਗਾ ਕਿ ਵੀਡੀਓ ਨੂੰ ਪਲੇ ਕੀਤਾ ਜਾਏ, ਜਿਹਦੇ ਅੰਦਰ ਵੀਡੀਓ ਨੂੰ ਪਲੇ ਕਰੋ ਜੀ। ਇੱਕ ਹੋਰ ਵੀਡੀਓ, ਕਿਉਂਕਿ ਕਈ ਵੀਡੀਓ ਦਾ ਟਾਈਮ ਚੱਲਿਆ ਇਸ 'ਚ, ਮੈਂ ਕਿਹਾ ਹੁਣ ਲਾਸਟ ਵੀਡੀਓ ਵੀ ਤੁਹਾਨੂੰ ਦਿਖਾ ਦਈਏ ਕਿ ਮੈਨੂੰ ਇਹਦੀ ਵੀਡੀਓ ਉਹ ਦਿਖਾਓ ਤੁਸੀਂ,
ਕਈ ਆਣੇ ਹਜੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹਨਾਂ ਨੂੰ ਪਛਾਣੋ ਪਹਿਲਾਂ ਕੌਣ ਨੇ। ਆਸ਼ਾ ਜਸਵਾਲ,
बात हुई है क्योंकि वो अ, सुबह हो जाएगी उनकी।
ਅੱਛਾ, ਠੀਕ ਹੈ ਜੀ।
ਇਹ ਦਮਨ ਜੀ ਨਾਲ ਗੱਲ ਕਰ ਰਹੇ ਨੇ ਜੀ, ਦਮਨ ਜੀ ਇੱਥੇ ਬੈਠੇ ਹੋਏ ਨੇ।
तो वो जो मैंने बात की, कहते उनसे ऊपर ही रखेंगे, तो अगर आप अगर आप अभी यहाँ आ जाए तो मैं बात भी करवा देती हूँ वहाँ ना।
ਰੋਕਿਓ ਜੀ ਵੀਡੀਓ,
ਨਹੀਂ, ਪਤਾ ਕਿਆ ਹੈ ਜੀ,
ਰੋਕੋ ਜੀ ਇੱਕ ਮਿੰਟ। ਉਹ ਕਹਿੰਦੇ ਜੀ जिनको आगे लेके गए हैं उनसे ऊपर ही आपको देंगे, उनसे ऊपर ही आपको रखेंगे, और उस हिसाब से ये वीडियो आपके आगे। अभी यहां पे पिक्चर खत्म नहीं हुई, शुरू हुई है।
ਜਦੋਂ ਮੈंने।
अगला वीडियो दिखाओ जी, अ, अगला वीडियो दिखाओ जिसके अंदर मैडम खुद दिख रही हैं। मैडम खुद दिखाओ जी उनको। ये मैडम है जी, यही मैडम है, हाँ, ये एक्स मेयर रहे हैं।
ਹਾਂ, ਅੱਜ ਵੀ ਮਲਹੋਤਰਾ ਜੀ ਦਾ ਮੇਰੇ ਘਰ ਵੀ ਫੋਨ ਆਇਆ ਵੀ ਕੱਲ੍ਹ ਕੋਈ ਵਿਵਾਦ
ये वीडियो हम आप लोगों को दे देंगे, आप आराम से दिखाओ इसको। और इसके अंदर वो कह रही है कि मेरा जो बेटा है वो दिल्ली गया हुआ है और सारा केस वो देख रहा है,
ਮੇਰੀ ਮੇਰੀ ਜੇ ਗੱਲ ਹੈ, ਤੁਹਾਡੀ ਮੰਮੀ ਕਰਕੇ ਤੁਹਾਡੀ ਮੰਮੀ ਕਰਕੇ ਨਹੀਂ ਤਾਂ ਨਹੀਂ ਹੈਗੀ ਗੱਲ ਖਤਮ, ਆਪਾਂ ਨਹੀਂ ਆਵਾਂਗੇ ਤੁਹਾਨੂੰ। ਮੇਰੇ ਭਾਜੀ ਮੰਮੀ ਦਾ ਪਿਆਰ ਹੈ।
ਔਰ ਦਮਨ ਨਾਲ ਉਹ ਕਲੀਅਰਲੀ ਗੱਲਬਾਤ ਕਰ ਰਿਹਾ ਵੀ ਤੂੰ ਸਾਡੀ ਪਾਰਟੀ 'ਚ ਆ ਜਾ।
ਚਲੋ।
ਇਹ ਵੀਡੀਓ ਇੱਕੀ ਸੈਕਟਰ ਦੀ ਹੈ, ਉਹਨਾਂ ਦੇ ਘਰ ਦੀ, ਇੱਕ ਸੌ ਦਸ ਨੰਬਰ ਘਰ ਹੈ।
ਇੱਕ ਸੌ ਦਸ ਨੰਬਰ ਘਰ।
ਪਹਿਲਾਂ ਇਹਨਾਂ ਨੂੰ ਫੋਨ ਕਰਿਆ ਜਾਂਦਾ, ਫੋਨ ਕਰਕੇ ਇਹਨਾਂ ਨੂੰ ਬੁਲਾਇਆ ਜਾਂਦਾ ਔਰ ਐਦਾਂ ਆਪਰੇਸ਼ਨ ਲੋਟਸ ਚਲਾਇਆ ਜਾਂਦਾ। ਇਹਦੇ ਦੋ ਵਰਜਨ ਨੇ, ਇਹ ਦੋਨੋਂ ਵੀਡੀਓ ਦਿਖਾਵਾਂਗੇ। ਇਸ ਤੋਂ ਬਾਅਦ ਇਹਨਾਂ ਦਾ ਬੇਟਾ ਫੋਨ ਕਰਦਾ ਔਰ ਬੇਟਾ ਕਹਿੰਦਾ ਜੀ ਆਪਕੋ ਬੜੇ ਸੀਨੀਅਰ ਲੀਡਰ ਸੇ। ਇਹਨਾਂ ਨੇ ਕਿਹਾ ਜੀ ਲੀਡਰ ਦਾ ਨਾਮ ਦੱਸੋ। ਉਹ ਕਹਿੰਦੇ ਹਮਾਰੇ ਨੈਸ਼ਨਲ ਲੀਡਰ ਹੈ। ਮਤਲਬ ਇਹ ਨਹੀਂ ਵੀ ਚੰਡੀਗੜ੍ਹ ਦੇ ਲੀਡਰ ਕਰਦੇ ਇਹਨਾਂ ਦੇ ਹੇਰਾਫੇਰੀ, ਨੈਸ਼ਨਲ ਲੀਡਰ ਹੇਰਾਫੇਰੀ ਕਰਦੇ ਆ। ਦਿੱਲੀ 'ਚ ਬੈਠ ਕੇ ਇਹਨਾਂ ਨੂੰ ਬਾਰ-ਬਾਰ ਕਹਿ ਰਹੇ ਦਿੱਲੀ ਆ ਜਾਓ, ਦਿੱਲੀ ਆ ਜਾਓ, ਆਪਕੋ ਕੀਮਤ ਦੀ ਜਾਏਗੀ। ਔਰ ਇਹੋ ਜਿਹੀ ਗੱਲਾਂ ਇਹ ਕਰਦੇ ਪਏ ਨੇ ਜਿਹੜੇ ਕਿ ਵੀਡੀਓ ਦੇ ਅੰਦਰ ਰਿਕਾਰਡ ਹੋ ਗਈ, ਜਿਹੜੇ ਵੀਡੀਓ ਵੀ ਅੱਜ ਅਸੀਂ ਤੁਹਾਡੇ ਨਾਲ ਸਾਂਝਾ ਕਰ ਲਾਂਗੇ। ਔਰ ਇਸ ਹਿਸਾਬ ਨਾਲ, ਜਿਸ ਹਿਸਾਬ ਨਾਲ ਤੁਸੀਂ ਦੇਖਿਆ ਤੇ ਤੁਹਾਨੂੰ ਤਿੰਨ ਫਾਰਮੂਲੇ ਦੱਸੇ। ਫਾਰਮੂਲਾ ਨੰਬਰ ਏ, ਅਨਿਲ ਮਸੀਹ ਬਿਮਾਰ। ਫਾਰਮੂਲਾ ਨੰਬਰ ਦੋ, ਵੋਟਾਂ ਇਨਵੈਲਿਡ ਪ੍ਰੀਸਾਈਡਿੰਗ ਆਫੀਸਰ, ਔਰ formula number three, sale and purchase, ਜਿਹਨੂੰ ਕਹਿੰਦੇ ਹਾਰਸ ਟ੍ਰੇਡਿੰਗ। ਇਹ ਤਿੰਨੋਂ ਫਾਰਮੂਲਾ ਇਹਨਾਂ ਨੇ ਕੀਤੇ ਔਰ ਇਸ ਹਿਸਾਬ ਨਾਲ ਇਹ ਪੂਰੇ ਦੇਸ਼ 'ਚ ਕਰਦੇ। ਪਰ ਚੰਡੀਗੜ੍ਹ ਪੜ੍ਹੇ ਲਿਖਿਆ ਦਾ ਸ਼ਹਿਰ ਹੈ, ਸਾਰੇ ਲੋਕ ਇੱਥੇ ਪੜ੍ਹੇ ਲਿਖੇ ਨੇ ਔਰ ਸਾਰਿਆਂ ਨੇ ਦੇਖਿਆ ਕੈਮਰੇ 'ਚ ਕਿਸ ਹਿਸਾਬ ਨਾਲ ਹੋਇਆ। ਹੁਣ ਮੈਂ ਰਿਕੁਐਸਟ ਕਰਾਂਗਾ ਕਿ ਅੱਗੇ ਦਾ ਜਿਹੜਾ ਸਿਸਟਮ ਹੈ, ਜੋ ਉਸ ਤੋਂ ਬਾਅਦ ਸੁਪਰੀਮ ਕੋਰਟ 'ਚ ਲੜਾਈ ਹੋਈ, ਸਾਡੇ ਵੀਰ ਇਸ ਤੋਂ ਬਾਅਦ ਆਪਾਂ ਕੁਐਸਚਨਸ ਕਰ ਲੈਂਦੇ, ਸਾਡੇ ਵੀਰ ਦੱਸਣਗੇ ਕਿ ਕਿਸ ਹਿਸਾਬ ਨਾਲ ਸੁਪਰੀਮ ਕੋਰਟ 'ਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਸਾਂਝੇ ਕੈਂਡੀਡੇਟ ਜਿੱਤੇ ਨੇ। ਲੱਕੀ ਭਾਜੀ, ਤੁਸੀਂ ਪਲੀਜ਼ ਕਰੋ।
ਸਾਥੀਓ, ਪਹਿਲਾਂ ਤਾਂ ਤੁਹਾਡਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਅੱਜ ਇਸ ਸ਼ਾਰਟ ਨੋਟਿਸ ਤੇ ਤੁਸੀਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਹੋ ਔਰ ਪਿਛਲੇ ਲਗਭਗ ਇੱਕ ਮਹੀਨੇ ਤੋਂ ਸੱਚ ਦੀ ਲੜਾਈ, ਸਾਡਾ ਅਲਾਈਅੰਸ ਜਿਹੜਾ ਇੰਡੀਆ ਅਲਾਈਅੰਸ ਹੈ, ਜਿਸ 'ਚ ਕਾਂਗਰਸ ਔਰ ਆਮ ਆਦਮੀ ਪਾਰਟੀ ਹੈ, ਇਹ ਲੜ ਰਹੇ ਹੈ ਔਰ ਸੜਕਾਂ ਤੇ ਵੀ ਅਸੀਂ ਪ੍ਰਦਰਸ਼ਨ ਕੀਤਾ ਕਿਉਂਕਿ ਸਾਡੀ ਸੰਖਿਆ ਵੀਹ ਸੀਗੀ, ਸਾਡਾ ਗਠਬੰਧਨ ਹੋਇਆ ਸੀਗਾ ਔਰ ਅਸੀਂ ਚਾਹੁੰਦੇ ਸੀ ਕਿ ਗਠਬੰਧਨ ਦਾ ਮੇਅਰ ਬਣੇ। ਜਿਹੜਾ ਬੀਜੇਪੀ ਅੱਠ ਸਾਲਾਂ ਤੋਂ ਚੰਡੀਗੜ੍ਹ ਦੇ ਵਿੱਚ ਰਾਜ ਕਰ ਰਹੀ ਹੈ ਔਰ ਚੰਡੀਗੜ੍ਹ ਦੀ ਰੈਂਕਿੰਗ ਲਗਾਤਾਰ ਗਿਰ ਰਹੀ ਹੈ, ਲੋਕ ਦੁਖੀ ਨੇ, ਲੋਕ ਪਰੇਸ਼ਾਨ ਨੇ, ਲੋਕਾਂ ਦੇ ਕੰਮ ਨਹੀਂ ਹੋ ਰਹੇ, ਇਸ ਸੋਚ ਨੂੰ ਲੈ ਕੇ ਅਸੀਂ ਚੰਡੀਗੜ੍ਹ ਦੇ ਵਿੱਚ ਗਠਬੰਧਨ ਕੀਤਾ ਸੀ। ਗਠਬੰਧਨ ਸਾਡਾ ਨੈਸ਼ਨਲ ਲੈਵਲ ਤੇ ਵੀ ਹੈ, ਪਰ ਇੱਥੇ ਸਾਡਾ ਗਠਬੰਧਨ ਇਹ ਸੀਗਾ ਕਿ ਮੇਅਰ, ਜਿਵੇਂ ਤੁਹਾਨੂੰ ਸਨੀ ਜੀ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦਾ ਹੋਏਗਾ, senior deputy mayor, deputy mayor Congress ਦੇ ਹੋਣਗੇ। ਉਸ ਲੜਾਈ ਨੂੰ ਲੜਦੇ ਲੜਦੇ ਕੀ ਕੀ ਫੇਜ਼ਸ ਹੋਏ ਤੁਹਾਡੇ ਸਾਹਮਣੇ ਹੈ, ਪਰ ਅੱਜ ਅਸੀਂ ਸੁਪਰੀਮ ਕੋਰਟ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ ਕਿ सच्चाई की जीत होती है, ਟਰੁੱਥ ਅਲਟੀਮੇਟਲੀ ਪ੍ਰੀਵੇਲਸ, ਸਤਿਮੇਵ ਜਯਤੇ, ਟਰੁੱਥ ਟਰੰਪਸ, ਬਟ ਅੱਜ ਉਹ ਪ੍ਰੂਵ ਹੋ ਗਿਆ। ਸੁਪਰੀਮ ਕੋਰਟ ਨੇ ਇੱਕ ਇਤਿਹਾਸਿਕ ਫੈਸਲਾ ਚੰਡੀਗੜ੍ਹ ਦੇ ਇਤਿਹਾਸ ਵਿੱਚ ਕੀਤਾ ਹੈ। ਐਡਾ ਵੱਡਾ ਅੱਜ ਤੱਕ ਚੰਡੀਗੜ੍ਹ ਦਾ ਕੋਈ ਮਾਮਲਾ ਨਹੀਂ ਹੋਇਆ ਜਿਹੜਾ ਇੱਕ ਮਹੀਨੇ ਲਗਾਤਾਰ ਇੰਟਰਨੈਸ਼ਨਲ ਪ੍ਰੈਸ ਦੀ ਸੁਰਖੀਆਂ ਬਣਿਆ ਹੋਏ। ਇੰਟਰਨੈਸ਼ਨਲ ਲੈਵਲ ਤੇ ਲੋਕ ਵਾਚ ਕਰ ਰਹੇ ਸੀਗੇ, ਕੈਨੇਡਾ, ਅਮਰੀਕਾ, ਯੂਰਪ, ਸਭ ਜਗ੍ਹਾ ਤੋਂ ਸਾਨੂੰ ਫੋਨ ਆ ਰਹੇ ਸੀ ਵੀ ਇਹ ਚੰਡੀਗੜ੍ਹ ਦੇ ਵਿੱਚ ਕੀ ਹੋ ਰਿਹਾ। ਜੋ ਵਰਡ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਇਸਤੇਮਾਲ ਕੀਤੇ ਕਿ it's murder of democracy, ਲੋਕਤੰਤਰ ਦੀ ਹੱਤਿਆ ਹੋਈ ਹੈ, ਉਸ ਤੋਂ ਵੱਧ ਕੇ ਉਹ ਜਿਹੇ ਸਖਤ ਵਰਡ, ਸਖਤ ਟਿੱਪਣੀਆਂ ਲੋਕ ਕਹਿ ਰਹੇ ਸੀਗੇ ਕਿ ਇਸ ਦਾ ਮਤਲਬ ਤਾਂ ਹਿੰਦੁਸਤਾਨ ਦੇ ਵਿੱਚ ਹੁਣ ਕੋਈ ਇਲੈਕਸ਼ਨ ਹੀ ਨਹੀਂ ਹੋਣਗੇ। ਪਰ ਜਿਵੇਂ ਕਹਿੰਦੇ ਆ ਨਾ ਕਿ ਸੱਚਾਈ ਦੀ ਅਲਟੀਮੇਟਲੀ ਜਿੱਤ ਹੁੰਦੀ ਹੈ, ਅੱਜ ਸੱਚਾਈ ਦੀ ਜਿੱਤ ਹੋਈ ਹੈ। ਸੁਪਰੀਮ ਕੋਰਟ ਨੇ ਜੋ ਹਿਸਟੋਰਿਕ ਡਿਸੀਜਨ ਦਿੱਤਾ, ਉਹ ਕਾਬਿਲੇ ਤਾਰੀਫ ਹੈ। ਜਸਟਿਸ ਡੀ ਵਾਈ ਚੰਦਰਚੂੜ ਤੇ ਉਹਨਾਂ ਦੇ ਦੋਨੋਂ ਫੈਲੋ ਜੱਜਸ ਜਿਹੜੇ ਅੱਜ ਤਿੰਨ ਮੈਂਬਰ ਬੈਂਚ ਸੀ, ਅਸੀਂ ਇੰਡੀਆ ਅਲਾਇੰਸ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸੱਚ ਦੀ ਰਾਖੀ ਕੀਤੀ। ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸੱਚਾਈ ਨੂੰ ਹਾਰਨ ਨਹੀਂ ਦਿੱਤਾ। ਅੱਜ ਲੋਕੀ ਸੁਪਰੀਮ ਕੋਰਟ ਵੱਲ ਟਕਟਕੀ ਲਗਾ ਕੇ ਦੇਖ ਰਹੇ ਸੀ, ਨਾ ਸਿਰਫ ਇੰਟਰਨੈਸ਼ਨਲ ਨੈਸ਼ਨਲ ਲੈਵਲ ਤੇ, ਬਲਕਿ ਖਾਸ ਤੌਰ ਤੇ ਚੰਡੀਗੜ੍ਹ ਦੇ ਲੋਕ, ਪੰਜਾਬ ਦੇ ਲੋਕ ਦੇਖ ਰਹੇ ਸੀਗੇ ਕਿ ਕੀ ਫੈਸਲਾ ਸੁਪਰੀਮ ਕੋਰਟ ਕਰੇਗਾ। ਔਰ ਸੁਪਰੀਮ ਕੋਰਟ ਨੇ, ਮੈਂ ਧੰਨਵਾਦ ਕਰਦਾ, ਬਹੁਤ ਤਰੀਕੇ ਨਾਲ, ਬਹੁਤ ਪਿਆਰ ਦੇ ਨਾਲ ਕੱਲ ਮਸੀਹ ਸਾਹਿਬ ਨੂੰ ਬੁਲਾਇਆ, ਬੜੇ ਤਰੀਕੇ ਨਾਲ ਉਹਨਾਂ ਨੂੰ ਸਵਾਲ ਪੁੱਛੇ। ਉਹਨਾਂ ਨੂੰ ਕਿਹਾ ਕਿ ਤੁਸੀਂ ਅੱਜ ਸੁਪਰੀਮ ਕੋਰਟ 'ਚ ਖੜੇ ਹੋ, you are on oath, ਸੋਚ ਸਮਝ ਕੇ ਬੋਲਣਾ, ਸੱਚ ਬੋਲਣਾ, ਨਹੀਂ ਤਾਂ you will be prosecuted. ਫਿਰ ਪੁੱਛਿਆ ਕਿ ਤੁਸੀਂ ਟਿਕ ਲਾਏ ਸੀ? ਕਹਿੰਦਾ ਹਾਂਜੀ ਲਾਏ ਸੀ। ਕਿੰਨੀ ਵੋਟਾਂ ਦੇ ਲਾਏ ਸੀ? ਅੱਠ ਵੋਟਾਂ ਦੇ ਲਾਏ ਸੀ। ਕਿਸ ਕਪੈਸਿਟੀ 'ਚ ਲਾਏ ਸੀ, ਕਿਸ ਲਾਅ ਦੇ ਅੰਡਰ ਆਏ ਸੀ, ਕਿਸ ਰੂਲ ਦੇ ਅੰਡਰ ਆਏ ਸੀਗੇ? ਉਹ ਭਾਈ ਸਾਹਿਬ ਕੋਈ ਜਵਾਬ ਨਹੀਂ ਦੇ ਸਕੇ। ਫਿਰ ਉਹਨਾਂ ਨੇ ਫੌਰੀ ਤੌਰ ਤੇ ਇੱਕ ਦਿਨ ਦਾ ਟਾਈਮ ਲਿਆ, ਕਿਉਂਕਿ ਉਹਨਾਂ ਨੇ ਦੇਖ ਲਿਆ ਸੀਗਾ ਪਹਿਲੇ ਚੌਦਾਂ ਦਿਨ ਦਾ ਟਾਈਮ ਲਿੱਤਾ ਤਾਂ ਕੀ ਇਹਨਾਂ ਨੇ ਆਪਰੇਸ਼ਨ ਲੋਟਸ ਕੀਤਾ ਚੰਡੀਗੜ੍ਹ ਦੇ ਵਿੱਚ, ਕਿਸ ਤਰੀਕੇ ਮੈਜੋਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਔਰ ਉਸ ਕੋਸ਼ਿਸ਼ 'ਚ ਥੋੜਾ ਬਹੁਤਾ ਕਾਮਯਾਬੀ ਹੋਏ। ਵੱਡੇ ਵੱਡੇ ਸੂਬਿਆਂ 'ਚ ਸਰਕਾਰਾਂ ਗੇਰ ਦਿੰਦੇ ਆ, ਐਮਐਲਏਆਂ ਨੂੰ ਇੱਧਰ ਉੱਧਰ ਕਰ ਦਿੰਦੇ ਨੇ, ਪਰ ਮੈਂ ਧੰਨਵਾਦੀ ਹਾਂ ਕਿ ਸਾਡੇ ਅਲਾਇੰਸ ਨੇ ਤੀਹ ਤਰੀਕ ਤੱਕ ਜਦ ਲੜਾਈ ਲੜੀ, ਆਪਣੇ ਬੰਦਿਆਂ ਨੂੰ ਸਾਰਿਆਂ ਨੂੰ, ਉਹਨਾਂ ਨੂੰ ਉਹਨਾਂ ਦੇ ਕਿਸੇ ਉਸ 'ਚ ਪ੍ਰਲੋਭਨ 'ਚ ਨਹੀਂ ਆਏ, ਕਿਸੇ ਲਾਲਚ 'ਚ ਨਹੀਂ ਆਏ, ਕਿਸੇ ਕਿਸੇ ਚੀਜ਼ 'ਚ ਨਹੀਂ ਆਏ। ਤੀਹ ਤਰੀਕ ਨੂੰ ਜਿਹੜਾ ਇਲੈਕਸ਼ਨ ਹੋਇਆ, ਵੋਟਾਂ ਸਰੇਆਮ ਵੀਹ ਇੱਕ ਪਾਸੇ ਸੀਗੀਆਂ ਤੇ ਪੰਦਰਾਂ ਇੱਕ ਪਾਸੇ ਸੀ, ਸੋਲ੍ਹਵੀਂ ਖਰਾਬ ਸੀ, ਪਰ ਚਲੋ ਮੈਂ ਸੋਲਾਂ ਵੀ ਗਿਣ ਲੈਂਦਾ ਉਹਨਾਂ ਦੀ, ਫਿਰ ਵੀ ਅਸੀਂ ਚਾਰ ਵੋਟਾਂ ਤੋਂ ਜਿੱਤਦੇ ਸੀਗੇ। ਸੁਪਰੀਮ ਕੋਰਟ ਨੇ ਉਸੇ ਦਿਨ ਨੂੰ ਬੇਸਿਸ ਲੈ ਕੇ ਤੀਹ ਤਰੀਕ ਦਾ ਜਸਟਿਸ ਕੀਤਾ। ਸਾਨੂੰ ਉਮੀਦ ਇਹ ਸੀ ਕਿ ਤੀਹ ਤਰੀਕ ਦਾ ਨਿਆਂ ਕੌਣ ਕਰੇਗਾ, ਕੌਣ ਇਹ ਤਾਂ ਚਾਹੁੰਦੇ ਸੀਗੇ ਵੀ ਹੁਣ ਦੁਬਾਰਾ ਇਲੈਕਸ਼ਨ ਕਰਾ ਲਓ ਦੁਬਾਰਾ, ਕਿਉਂਕਿ ਇਹ ਮੈਜੋਰਟੀ ਤੋੜਨ ਦੇ ਵਿੱਚ ਕਾਮਯਾਬ ਹੋ ਗਏ ਸੀ। ਪਰ ਸੁਪਰੀਮ ਕੋਰਟ ਨੇ ਦੇਖਿਆ ਕਿ ਜਿਸ ਦਿਨ ਇਲੈਕਸ਼ਨ ਹੋਣਾ ਸੀਗਾ, ਉਹ ਐਕਚੁਅਲ ਤਰੀਕ ਤਾਂ ਅਠਾਰਾਂ ਸੀ, ਜਿਹਨੂੰ ਪੋਸਟਪੋਨ ਕਰਕੇ ਛੇ ਕੀਤਾ ਗਿਆ, ਜਿਹਨੂੰ ਹਾਈ ਕੋਰਟ ਦੇ ਇੰਟਰਵੈਂਸ਼ਨ ਨਾਲ ਅਸੀਂ ਤੀਹ ਕਰਾਇਆ। ਉਸ ਦਿਨ ਸਥਿਤੀ ਕੀ ਸੀ? ਉਸ ਦਿਨ ਸਥਿਤੀ ਇਹ ਸੀ ਕਿ ਇੱਕ ਪਾਸੇ ਵੀਹ ਵੋਟਾਂ ਸੀ ਔਰ ਇੱਕ ਪਾਸੇ ਸੋਲਾਂ ਵੋਟਾਂ ਸੀਗੀਆਂ ਔਰ ਜਿੱਤ ਸ਼ਰੇਆਮ ਇੰਡੀਆ ਅਲਾਇੰਸ ਦੀ ਸੀਗੀ। ਔਰ ਸੁਪਰੀਮ ਕੋਰਟ ਨੇ ਅੱਜ ਉਸ ਤੇ ਮੋਹਰ ਲਾਤੀ ਔਰ ਅਨਿਲ ਮਸੀਹ ਨੂੰ ਵੀ ਤਿੰਨ ਹਫ਼ਤੇ ਦਾ ਨੋਟਿਸ ਦਿੱਤਾ ਔਰ ਉਹਨੂੰ ਜਵਾਬ ਦੇਣ ਵਾਸਤੇ ਕਿਹਾ। ਇਹ ਬਿਲਕੁਲ ਠੀਕ ਕੀਤਾ ਸੁਪਰੀਮ ਕੋਰਟ ਨੇ, ਤਾਂ ਕਿ ਦੁਬਾਰਾ ਜ਼ਿੰਦਗੀ ਦੇ ਵਿੱਚ ਕੋਈ ਐਸੀ ਓਛੀ ਗਿਰੀ ਹੋਈ ਹਰਕਤ ਕਰਨ ਦੀ ਕੋਸ਼ਿਸ਼ ਦੁਬਾਰਾ ਨਾ ਕਰੇ, ਦੁਬਾਰਾ ਲੋਕਤੰਤਰ ਦੇ ਵਿੱਚ ਦੀ ਹੱਤਿਆ ਕਰਨ ਦੀ ਕੋਸ਼ਿਸ਼ ਨਾ ਕਰੇ, ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਵੋਟਾਂ ਨੂੰ ਖਰਾਬ ਕਰਨ ਦਾ ਕੰਮ ਨਾ ਕਰੇ। ਇਸ ਚੀਜ਼ ਤੋਂ ਸਬਕ ਉਹ ਸਾਰੇ ਲੈਣ। ਤਾਂ ਮੈਂ ਅੱਜ ਤੁਹਾਡੇ ਸਾਹਮਣੇ ਸਾਡੇ ਕੁਲਦੀਪ ਟੀਟਾ ਜੀ, ਜਿਹੜੇ ਚੰਡੀਗੜ੍ਹ ਦੇ ਨਵੇਂ ਮੇਅਰ ਬਣੇ ਨੇ, ਇੱਕ ਗਰੀਬ ਪਰਿਵਾਰ ਤੋਂ ਆਉਂਦੇ ਨੇ, ਬਾਲਮੀਕੀ ਸਮਾਜ ਤੋਂ ਆਉਂਦੇ ਨੇ, ਦਲਿਤ ਸਮਾਜ ਤੋਂ ਆਉਂਦੇ ਨੇ, ਛੋਟੇ ਘਰ ਤੋਂ ਆਉਂਦੇ ਨੇ ਔਰ ਡੱਡੂ ਮਾਜਰੇ ਵਰਗੀ ਜਗ੍ਹਾ ਜਿਹਨੂੰ ਬਹੁਤ ਲੋੜ ਸੀਗੀ ਇੱਕ ਮੇਅਰ ਉੱਥੋਂ ਬਣੇ। ਅੱਜ ਇਹਨਾਂ ਨੂੰ ਇੰਡੀਆ ਅਲਾਇੰਸ ਵੱਲੋਂ, ਦੋਨੋਂ ਪਾਰਟੀਆਂ ਵੱਲੋਂ ਵਧਾਈ ਦਿੰਦਾ ਕਿ ਗਰੀਬ ਦਾ ਬੱਚਾ ਅੱਜ ਬਣਿਆ ਔਰ ਇਹਦੀ ਲੜਾਈ ਸਾਰੀ ਦੋਨੋਂ ਪਾਰਟੀਆਂ ਨੇ ਡਟ ਕੇ ਲੜੀ ਹੈ। ਨਾ ਇਹ ਪਿੱਛੇ ਸੀ, ਨਾ ਅਸੀਂ ਪਿੱਛੇ ਸੀਗੇ। ਔਰ ਜਾਣਦੇ ਹਾਂ ਸੰਨੀ ਜੀ ਔਰ ਜਾਣਦੇ ਹਾਂ ਸਾਡੀ ਸਾਰੀ ਪਾਰਟੀ ਔਰ ਇਹਨਾਂ ਦੀ ਪਾਰਟੀ ਕਿ ਕਿਸ ਤਰੀਕੇ ਨਾਲ ਇਸ ਬੰਦੇ ਦੀ ਅੱਖਾਂ 'ਚ ਉਸ ਦਿਨ ਅਥਰੂ ਸੀਗੇ। ਇਹ ਕੁਝ ਕਰ ਨਹੀਂ ਸਕਦਾ ਸੀ, ਬੇਬਸ ਸੀ, ਪਰ ਅੱਜ ਸੁਪਰੀਮ ਕੋਰਟ ਨੇ ਇਹਦੀ ਅੱਖਾਂ 'ਚ ਅਥਰੂ ਪੂੰਝਣ ਦਾ ਕੰਮ ਕੀਤਾ। ਔਰ ਪ੍ਰੈਸ ਨੂੰ ਵੀ ਮੈਂ ਵਧਾਈ ਦਿੰਦਾ ਕਿ ਤੁਸੀਂ ਜਾਗਰੂਕ ਹੋ ਕੇ ਪੂਰੀ ਲੜਾਈ ਦੇ ਵਿੱਚ ਬਿਨਾਂ ਬਾਇਸ ਦੇ ਸੱਚਾਈ ਨੂੰ ਬਿਆਨ ਕੀਤਾ। ਕੋਈ ਐਸਾ ਮੀਡੀਆ ਮੈਂ ਨਹੀਂ ਦੇਖਿਆ ਸੈਕਸ਼ਨ ਜਿੰਨੇ ਸਾਡੀ ਸਪੋਰਟ ਨਾ ਕੀਤੀ ਹੋਏ। ਸਾਡੀ ਸਪੋਰਟ ਮੀਨਸ ਸੱਚਾਈ ਦੀ ਸਪੋਰਟ। ਮੈਨੂੰ ਕਿਸੇ ਪੱਤਰਕਾਰ ਨੇ ਅੱਜ ਪੁੱਛਿਆ ਸੀ ਕਿ ਇੰਡੀਆ ਅਲਾਇੰਸ ਦੀ ਫੇਵਰ ਕੀਤੀ ਸੁਪਰੀਮ ਕੋਰਟ ਨੇ ਅੱਜ। ਮੈਂ ਕਿਹਾ ਇੰਡੀਆ ਅਲਾਇੰਸ ਦੀ ਫੇਵਰ ਨਹੀਂ ਕੀਤੀ, ਸੱਚ ਦੀ ਫੇਵਰ ਕੀਤੀ, ਜਸਟਿਸ ਦੀ ਫੇਵਰ ਕੀਤੀ, ਨਿਆਂ ਦੀ ਫੇਵਰ ਕੀਤੀ ਔਰ ਉਹ ਅੱਜ ਨਿਆਂ ਇਸ ਸ਼ਕਲ 'ਚ ਤੁਹਾਡੇ ਸਾਹਮਣੇ ਆਇਆ। ਅਸੀਂ ਸਾਰੇ ਧੰਨਵਾਦੀ ਹਾਂ ਤੁਹਾਡਾ ਮੀਡੀਆ ਦਾ। ਔਰ ਮੈਂ ਸਾਰੇ ਸਾਥੀਆਂ ਨੂੰ ਵੀ ਕਹਾਂਗਾ, ਜਿੰਨੇ ਸਾਡੇ ਕਾਉਂਸਲਰਸ ਨੇ, ਚਾਹੇ ਕਾਂਗਰਸ ਪਾਰਟੀ ਨੇ, ਚਾਹੇ ਆਪ ਪਾਰਟੀ ਦੇ ਨੇ, ਲੀਡਰਸ ਨੇ, ਤੁਸੀਂ ਵੀ ਬਿਲਕੁਲ ਚਾਹੇ ਸੋਸ਼ਲ ਮੀਡੀਆ ਤੇ ਚਾਹੇ ਸੜਕ ਤੇ, ਸਭ ਨੇ ਇਸ ਲੜਾਈ ਨੂੰ ਲੜਿਆ ਔਰ ਅੰਤ ਦੇ ਵਿੱਚ ਅਸੀਂ ਕਾਮਯਾਬ ਹੋਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਜਿਹੜੀ ਵੀਡੀਓ ਹੈਗੀ ਹੈ, ਇਹਦੇ ਬਾਰੇ ਦਮਨ ਜੀ ਸਾਡੇ ਵਿੱਚ ਹੀ ਨੇ ਤੇ ਮੈਂ ਕਹਾਂਗਾ ਕਿ ਦਮਨ ਜੀ ਇਸ ਮੀਡੀਆ ਨੂੰ ਥੋੜਾ ਜਿਹਾ ਐਕਸਪਲੇਨ ਵੀ ਕਰ ਦੇਣਗੇ ਔਰ ਦੱਸ ਵੀ ਦੇਣਗੇ ਕਿ ਆਪਰੇਸ਼ਨ ਲੋਟਸ ਜਿਹੜਾ ਹੈ ਕਿ ਕੈਮਰਿਆਂ 'ਚ ਵੀ ਕਿਵੇਂ ਰਿਕਾਰਡ ਹੋ ਜਾਂਦਾ।
ਐਕਸਪਲੇਨ।
ਇਹ ਸਾਰੀਆਂ ਚੀਜ਼ਾਂ ਬੜੀ ਕਲੀਅਰ ਕਲੀਅਰ ਕਿਵੇਂ ਹੈ ਕਿ ਇਹਨਾਂ ਨੂੰ ਫੋਨ ਆਂਦਾ। ਕੀ ਨਾਂ ਹੈ ਜੀ ਮੈਡਮ ਦਾ? ਆਸ਼ਾ ਜੈਸਵਾਲ। ਇਹ ਅੱਛਾ ਅੱਛਾ आशा जायसवाल यहाँ के एक्स मेयर रह चुके हैं, इक्कीस सेक्टर में रहते हैं और भारतीय जनता पार्टी के बहुत बड़े लीडर हैं। उनको इनको फ़ोन किया गया दमन जी को, और दमन जी को फ़ोन करके ये कहा गया कि आपके तो पार्टी के तीन काउंसलर्स हमारे पास आ चुके हैं, तो आप भी हमारी पार्टी ज्वाइन कर लो, हमारे लिए आपके पास बहुत बेटर ऑफर है, जो उनको दिया है उससे भी ज़्यादा आपको दिया जाएगा। और ऐसी बातें करके इनको अपने घर बुलाया गया।
और दमन जी ने हमें ये सारी बातें बताई। हमने कहा ठीक है, आप जाओ घर और देख के आओ ये क्या करते हैं। और इनको घर बुला के अपने बेटे से इनकी बात कराई, जो बेटा इनका दिल्ली में था और वो एडवोकेट हैं, वो भी किसी लीगल विंग के कुछ इनके भारतीय जनता पार्टी के मेंबर हैं। और उन्होंने कहा कि आप दिल्ली आ जाओ और जो हमारे सेंट्रल लीडर्स हैं उनसे आपको मिलवाया जाएगा और उनसे मिलवा के आपको जो भी चीज़ होएगी वो पूरी की जाएगी। और दमन जी ने जब इनको कहा कि जी क्या चीज़ की बात कर रहे हो आप, तो क्या कहना चाहते, मान सम्मान की बात कर रहे हैं, आपको कोई भी हमने ऑफर करनी होगी आपको जरूर ऑफर करेंगे और आपका ख्याल रखा जाएगा। और ये वीडियो जो सी है ये कल की परसों की वीडियो जी।
ਜਿਹੜੀ ਪਹਿਲੀ ਵੀਡੀਓ ਹੈ ਜੀ, ਉਹ ਤਿੰਨ ਦਿਨ ਪਹਿਲਾਂ ਮੇਰੀ ਗੱਲ ਹੋਈ ਸੀਗੀ, ਫਿਰ ਪਰਸੋਂ ਗੱਲ ਹੋਈ।
अच्छा आ जाओ,
ਅੰਦਰ ਆ ਜਾਓ।
ਬੈਠੋ ਮੇਅਰ ਸਾਹਿਬ, ਬੈਠੋ। ਠੀਕ ਹੈ। ਜਿਹੜੀ ਜਿਹੜੀ ਸਭ ਤੋਂ ਪਹਿਲੀ ਵੀਡੀਓ ਸੀਗੀ, ਉਹਨਾਂ ਦਾ ਫੋਨ ਆਇਆ ਸੀਗਾ ਮੈਨੂੰ, ਆਸ਼ਾ ਜੈਸਵਾਲ ਜੀ ਦਾ ਫੋਨ ਆਇਆ ਸੀਗਾ ਜੀ।
ਉੱਚਾ ਬੋਲ ਦੇਗਾ।
ਮੇਰੇ ਕੋਲ ਉਹਨਾਂ ਦਾ ਨੰਬਰ ਸੇਵ ਨਹੀਂ ਸੀ, ਖੈਰ ਮੈਂ ਬਾਅਦ ਚੋਂ ਸੇਵ ਕੀਤਾ, WhatsApp calling ਹੋਈ, ਮੈਂ ਜੋ ਮੇਰੀ ਉਹਨਾਂ ਨਾਲ ਗੱਲ ਹੋਈ, ਕੁਦਰਤੀ ਮੇਰੇ ਕੋਲ ਦੂਜਾ ਮੋਬਾਈਲ ਸੀਗਾ, ਮੈਂ ਦੂਜੇ ਮੋਬਾਈਲ ਤਾਂ ਵੀਡੀਓ ਔਨ ਕਰ ਲਈ ਔਰ ਜੋ ਮੈਂ ਗੱਲ ਉਹਨਾਂ ਨਾਲ ਕਰ ਰਿਹਾ ਔਰ ਜੋ ਉਹ ਮੇਰੇ ਨਾਲ ਗੱਲ ਕਰ ਰਹੇ ਨੇ, ਉਹ ਮੈਂ ਰਿਕਾਰਡ ਕਰ ਲਈ। ਨੈਕਸਟ ਡੇ ਮੈਂ ਆਪਣੇ ਜਿਹੜੇ ਅੱਜ ਚੰਡੀਗੜ੍ਹ ਨੂੰ ਸੰਭਾਲ ਰਹੇ ਨੇ ਸੰਨੀ ਆਹਲੂਵਾਲੀਆ ਜੀ, ਇਹਨਾਂ ਨੂੰ ਮਿਲਿਆ। ਮੈਂ ਕਿਹਾ ਜੀ ਇਹ ਇੱਕ ਮੇਰੇ ਕੋਲ ਆਇਆ, ਕਾਲ ਆਈ ਔਰ ਇਹ ਉਹਦੀ ਰਿਕਾਰਡਿੰਗ ਹੈ, ਕਿਉਂਕਿ ਪਿੱਛੇ ਕਾਫੀ ਦਿਨਾਂ 'ਚ ਤੁਸੀਂ ਇਹ ਸੁਣ ਉਹ ਫੈਲਾ ਰਹੇ ਸੀ ਕਿ ਤਿੰਨ ਆ ਗਏ ਨੇ, ਦੋ ਹੋਰ ਆ ਰਹੇ ਨੇ, ਇੱਕ ਹੋਰ ਆ ਰਿਹਾ, ਤੇ ਮੈਨੂੰ ਲੱਗਿਆ ਵੀ ਮੈਨੂੰ ਜਾ ਕੇ ਦੱਸਣਾ ਚਾਹੀਦਾ ਵੀ ਇਦਾਂ ਦੀ ਉਹ ਜਿਹੜੀ ਓਛੀ ਹਰਕਤ ਹੈ ਉਹ ਕਰ ਰਹੇ ਨੇ। ਸੰਨੀ ਸਰ ਨੇ ਕਿਹਾ ਠੀਕ ਹੈ, ਤੁਸੀਂ ਇਹਨਾਂ ਨੂੰ ਮਨਾ ਨਹੀਂ ਕਰਨਾ, ਗੋ ਅਹੈਡ, ਤੁਸੀਂ ਅੱਗੇ ਹੋ ਜਾਓ। ਸੋ ਇਹਨਾਂ ਨੇ ਮੈਨੂੰ ਬਕਾਇਦਾ ਆਪਣੇ ਘਰ ਦਾ ਐਡਰੈਸ ਦੱਸਿਆ, ਇੱਕ ਸੌ ਦਸ ਸੈਕਟਰ ਇੱਕੀ ਏ। ਫਿਰ ਮੈਂ ਅਰੋਮਾ ਦੇ ਕੋਲੋਂ ਟੱਪ ਕੇ ਮੈਂ ਪਹੁੰਚ ਕੇ ਮੈਂ ਦੁਬਾਰਾ ਫੋਨ ਕਰਦਾ ਕਿ ਮੈਂ ਕਿਹਾ ਜੀ ਮੈਨੂੰ ਤਾਂ ਤੁਹਾਡਾ ਘਰ ਦਿਖ ਨਹੀਂ ਰਿਹਾ। ਫਿਰ ਉਹਨਾਂ ਨੇ ਮੈਨੂੰ ਰਸਤਾ ਸਮਝਾਇਆ ਕਿ ਪਹਿਲਾ ਮੋੜ ਲੈਫਟ ਹੋ ਜਾਓ, ਅੱਗੇ ਆਂਦੇ ਹੀ ਨੈਕਸਟ ਲੈਫਟ ਹੋ ਜਾਓ, ਰਾਈਟ ਹੁੰਦੇ ਹੀ ਦੂਜਾ ਘਰ ਹੈ।
ਪ੍ਰੈਸ ਕਾਨਫਰੰਸ ਥੋੜੀ ਦੇਰ ਚ ਕਰਦਾ, ਪ੍ਰੈਸ ਕਾਨਫਰੰਸ ਚ।
ਮੈਂ ਉਹਨਾਂ ਦੇ ਘਰ ਪਹੁੰਚਦਾ, ਕੁਦਰਤੀ ਮੈਂ ਰੂਮ ਦੇ ਅੰਦਰ ਚੱਲ ਜਾਂਦਾ ਤਾਂ ਮੇਰਾ ਇੱਕ ਸਿਗਨਲ ਲੋਸਟ ਹੋ ਜਾਂਦਾ। ਮੈਂ ਫਿਰ ਬਾਹਰ ਆਇਆ ਨਾ, ਮੈਂ ਕਿਹਾ ਬਾਹਰ ਜਾ ਕੇ ਗੱਲ ਕਰਦੇ ਹਾਂ। ਬਾਹਰ ਆ ਕੇ ਉਹਨਾਂ ਨੇ ਕਿਹਾ ਮੇਰਾ ਬੇਟਾ ਇਸ ਟਾਈਮ ਦਿੱਲੀ ਹੈ, ਤੁਸੀਂ ਮੇਰੇ ਬੇਟੇ ਨਾਲ ਗੱਲ ਕਰੋ। ਉਹਨਾਂ ਨੇ ਬੇਟੇ ਨੂੰ ਫੋਨ ਲਾਤਾ, ਬੇਟੇ ਨਾਲ ਆਪਣੀ ਸਾਰੀ ਗੱਲਬਾਤ ਕਰਾਈ ਤੇ ਮੈਂ ਦੋ ਤਿੰਨ ਵਾਰੀ ਇਹ ਪੁੱਛਿਆ ਵੀ ਬਾਕੀ ਕਾਉਂਸਲਰਸ ਨਾਲ ਮੇਰੀ ਗੱਲ ਕਰਾ ਦਿਓ, ਤੁਹਾਡੇ ਨਾਲ ਹੀ ਹੈ। ਕਹਿੰਦੇ ਮੈਂ ਇਸ ਟਾਈਮ ਆਇਆ ਹੋਇਆ, ਲੀਗਲ ਦੇਖ ਰਿਹਾ ਮੈਂ ਇੱਥੇ, ਮੈਂ ਕੱਲ ਤਰੀਕ ਦੀ ਤਿਆਰੀ ਕਰ ਰਿਹਾ, ਤੁਹਾਡੀ ਉਹਨਾਂ ਨਾਲ ਗੱਲ ਵੀ ਕਰਾ ਦਿੱਤੀ ਜਾਏਗੀ। ਸੋ ਅੱਜ ਸਵੇਰੇ ਵੀ ਉਹਨਾਂ ਦਾ ਫੋਨ ਆਇਆ, ਫਿਰ ਮੈਨੂੰ ਕਹਿੰਦੇ ਵੀ ਮੈਂ ਤੁਹਾਡੀ ਮੀਟਿੰਗ ਕਰਾਣੀ ਹੈ। ਮੈਂ ਕਿਹਦੇ ਨਾਲ ਕਰਾਣੀ ਹੈ ਜੀ? ਮੈਂ ਕਿਹਾ ਅਰੁਣ ਸੂਦ ਨਾਲ ਕਰਾਣੀ ਹੈ, ਮਲਹੋਤਰਾ ਜੀ ਨਾਲ ਕਰਾਣੀ। ਕਹਿੰਦੇ ਉਹ ਨਹੀਂ, ਉਹ ਤਾਂ ਚੰਡੀਗੜ੍ਹ ਦੇ ਲੋਕਲ ਨੇ, ਤੁਸੀਂ ਸਿੱਧਾ ਇੱਥੇ ਆਓ, ਮੈਂ ਤੁਹਾਨੂੰ ਨੈਸ਼ਨਲ ਲੀਡਰ ਨਾਲ, ਕੋਈ ਸੈਕਟਰੀ, ਜਨਰਲ ਸੈਕਟਰੀ, ਉਹ ਮੇਰੇ ਕੋਲ ਰਿਕਾਰਡਿੰਗਸ ਹੈ, ਉਹਨਾਂ ਨਾਲ ਮੈਂ ਤੁਹਾਡੀ ਗੱਲ ਕਰਾਉਣਾ। ਸੋ ਇਸ ਤਰੀਕੇ ਨਾਲ ਕਰਦੇ ਕਰਾਂਦੇ ਆ ਸਵੇਰ ਤੱਕ ਉਹ ਮੈਨੂੰ ਇਹ ਕਹਿੰਦੇ ਨੇ ਵੀ ਤੁਸੀਂ ਦਿੱਲੀ ਆਓ, ਜੋ ਵੀ ਤੁਹਾਨੂੰ ਹੈਗਾ। ਮੈਂ ਕਿਹਾ ਜੀ ਤੁਹਾਡੀ ਮੰਮਾ ਨੇ ਮੈਨੂੰ ਕਿਹਾ ਸੀ ਜੋ ਉਹਨੂੰ ਦੇਣਾ ਉਸ ਤੋਂ ਇੱਕ ਉੱਪਰ ਦਿਆਂਗੇ। ਕਹਿੰਦੇ ਉੱਪਰ ਹੀ ਦਿਆਂਗੇ, ਬਟ ਇੱਕ ਵਾਰੀ ਤੁਸੀਂ ਆ ਜਾਓ। ਸੋ ਇਹ ਅਸ ਪਿਛਲੇ ਚਾਰ ਪੰਜ ਦਿਨ ਤੋਂ ਮੈਂ ਉਹਨਾਂ ਨਾਲ ਇਹ ਫੋਨ ਤੇ ਵਾਰਤਾਲਾਪ ਕਰ ਰਿਹਾ ਸੀਗਾ। ਪੰਜ ਛੇ ਵੀਡੀਓਜ਼ ਬਣੀ ਹੈ, ਉਹ ਮੀਡੀਆ ਦੇ ਰੂਬਰੂ ਹੁਣ ਕਰ ਦਿੱਤੀ ਜਾਏਗੀ। ਸੋ
ਇਹ ਜਿਹੜੀ ਵੀ ਕਹਿਣ ਦਾ ਭਾਵ ਹੈ ਕਿ ਆਪਰੇਸ਼ਨ ਲੋਟਸ ਦਾ ਜਿਹੜਾ ਸਿਸਟਮ ਹੈ, ਉਹ ਇਸ ਹਿਸਾਬ ਨਾਲ ਚੱਲਦਾ। ਹੁਣ ਸਾਡੇ ਤਾਂ ਆਮ ਆਦਮੀ ਪਾਰਟੀ ਦੇ ਕੌਂਸਲਰ ਜਿਹੜੇ ਹੈਗੇ ਨੇ, ਉਹਨਾਂ ਨੂੰ ਇਸ ਹਿਸਾਬ ਨਾਲ ਅਪਰੋਚ ਕਰਦੇ ਆ ਔਰ ਇਸ ਹਿਸਾਬ ਨਾਲ ਇਹਨਾਂ ਦੀ ਲੀਡਰਸ਼ਿਪ ਜਦ ਸਿੱਧੇ ਤਰੀਕੇ ਨਾਲ ਨਹੀਂ ਜਿੱਤਦੇ ਤੇ ਟੇਢੇ ਔਰ ਗਲਤ ਗਲਤ ਤਰੀਕੇ ਇਸਤੇਮਾਲ ਕਰਕੇ ਹਾਰਸ ਟ੍ਰੇਡਿੰਗ ਨੂੰ ਕਰਦੀ ਹੈ। ਔਰ ਇਹ ਗੱਲ ਚੀਫ ਜਸਟਿਸ ਸਾਹਿਬ ਨੇ ਤਦ ਵੀ ਕਹੀ ਸੀ ਜਦ ਉੱਨੀ ਤਰੀਕ ਕਰੀ ਗਈ ਸੀ। ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਸਾਡਾ ਮੇਅਰ ਬਣਿਆ ਤੇ ਸਾਡੇ ਸੈਲੀਬ੍ਰੇਸ਼ਨ ਦੇ ਟਾਈਮ ਸ਼ੁਰੂ ਹੈ। ਹੁਣ ਅਸੀਂ ਇੱਕ ਵਾਰੀ ਇਹਨਾਂ ਨੂੰ ਹਾਰ ਪਹਿਨਾਵਾਂਗੇ ਔਰ ਢੋਲ ਤੇ ਫਿਰ ਡਾਂਸ ਕਰਾਂਗੇ।
ਆਪਰੇਸ਼ਨ ਲੋਟਸ ਦਾ ਤੁਸੀਂ ਜ਼ਿਕਰ ਕੀਤਾ, ਸ਼ਿਕਾਇਤ ਕਰੋਗੇ ਇਸ ਚੀਜ਼ ਦੀ?
ਹਾਂ, ਇਹ ਬਿਲਕੁਲ ਠੀਕ ਹੈ। ਅਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੱਖ। ਐਦਾਂ ਹੈ ਕਿ ਸਾਡੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਨਾਲ ਇਹਦੇ ਉੱਤੇ ਡਿਸਕਸ਼ਨ ਹੋਏਗੀ ਔਰ ਇਹਨਾਂ ਦੇ ਅਗੇਂਸਟ ਕੰਪਲੇਂਟ ਵੀ ਕੀਤੀ ਜਾਏਗੀ ਔਰ ਜਿਹੜਾ ਬਣਦੀ ਕਾਰਵਾਈ ਹੈ, ਉਹ ਸਾਰਿਆਂ ਦੇ ਅੱਗੇ ਕਲੀਅਰ ਵੀ ਕੀਤੀ ਜਾਏਗੀ।
ਬੇਟੇ ਵਾਲੀ। ਸਤਿ ਸ੍ਰੀ ਅਕਾਲ ਜੀ,
ਦੇਖ
ਕੀ ਹਾਲ ਚਾਲ ਹੈ ਜੀ?
ਬੇਟੇ ਨਾਲ ਗੱਲ ਹੋਈ ਸੀ ਮੇਰੀ।
ਜੀ, ਇੱਕ ਮਿੰਟ ਬੰਦ ਕਰੋ,
ਸੁਣ ਲਓ,
ਤੇ ਉਹ ਕਹਿ ਰਿਹਾ ਕਿ ਮੈਂ।
ਬਾਅਦ ਚੋਂ ਪਲੇ ਕਰਨਾ।
ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦਾ ਅਹੁਦਾ ਜਿਹੜਾ ਕਾਂਗਰਸ ਕੋਲੇ ਗਿਆ ਸੀ, ਉਸ ਨੂੰ ਲੈ ਕੇ ਵੀ ਤਰੀਕ ਹੈ ਛੱਬੀ ਤਰੀਕ ਨੂੰ, ਔਰ ਕਿਉਂਕਿ ਮੇਅਰ ਦਾ ਚੋਣਾਂ ਰੱਦ ਕਰਤੀਆਂ, ਥੱਲੀਆਂ ਚੋਣਾਂ ਵੀ ਰੱਦ ਹੋਣਗੀਆਂ, ਦੁਬਾਰਾ ਤੋਂ ਇਲੈਕਸ਼ਨ ਨੂੰ ਕੰਡਕਟ ਕਰਵਾਏ ਜਾ ਸਕਦੇ ਆ। ਤਾਂ ਤੁਹਾਡੇ ਕੋਲੇ ਗਿਣਤੀ ਹੁਣ ਸਤਾਰਾਂ ਹੈਗੀ, ਦੂਸਰੇ ਪਾਸੇ ਗਿਣਤੀ ਉੱਨੀ ਹੋ ਚੁੱਕੀ ਹੈ, ਉਹਦੇ ਲਈ ਕੀ ਕੀਤਾ ਜਾਵੇ?
ਉਹਦਾ ਜਵਾਬ ਮੈਂ ਦਿੰਦਾ। ਐਦਾਂ ਜੀ, ਜਦ ਅਲਾਇੰਸ ਹੁੰਦਾ ਨਾ ਜੀ, ਤਾਂ ਬਹੁਤ ਚੀਜ਼ਾਂ ਹੁੰਦੀਆਂ। ਠੀਕ ਹੈ, ਅਸੀਂ ਕੀਤਾ ਜਿਸ ਤਰੀਕੇ ਦੇ ਹਾਲਾਤ ਬਣੇ ਔਰ ਅਸੀਂ ਉਹ ਪਟੀਸ਼ਨ ਦੇ ਵਿੱਚ ਵੀ ਹੈ। ਉਹ ਮੰਨ ਲਿਆ ਤੁਹਾਡੀ ਗੱਲ ਵੀ ਅੱਜ ਉੱਨੀ ਸਤਾਰਾਂ ਹੋ ਗਿਆ, ਕੁਝ ਹੋ ਗਿਆ, ਪਰ ਜਦ ਅੰਮ੍ਰਿਤ ਮੰਥਨ ਹੁੰਦਾ ਨਾ ਸਮੁੰਦਰ ਦੇ ਵਿੱਚ, ਤੇ ਉਹਦੇ ਵਿੱਚ ਅੰਮ੍ਰਿਤ ਵੀ ਨਿਕਲਦਾ ਤੇ ਵਿਸ਼ ਵੀ ਨਿਕਲਦਾ। ਉਹ ਵਿਸ਼ ਅਸੀਂ ਪੀ ਲਾਂਗੇ, ਕੋਈ ਗੱਲ ਨਹੀਂ, ਉਹ ਸਾਡਾ ਆਪਸ ਦੀ ਅੰਡਰਸਟੈਂਡਿੰਗ ਹੈ। ਜਿੱਤ ਗਿਆ ਤਾਂ ਠੀਕ ਹੈ।
India Alliance! India Alliance!
ਇਸ ਕਰਕੇ ਸਾਨੂੰ ਕੋਈ ਸ਼ਿਕਾਇਤ ਨਹੀਂ। ਸੱਚ ਦੀ ਲੜਾਈ ਵਾਸਤੇ ਸਾਡੇ ਗੁਰੂਆਂ ਨੇ, ਪੀਰਾਂ ਪੈਗੰਬਰਾਂ ਨੇ ਬਹੁਤ ਕੁਰਬਾਨੀਆਂ ਕੀਤੀਆਂ। ਜੇ ਇੱਕ ਕੁਰਬਾਨੀ ਕਾਂਗਰਸ ਪਾਰਟੀ ਨੂੰ ਕਰਨੀ ਵੀ ਪੈ ਜਾਏਗੀ, ਕੋਈ ਵੱਡੀ ਗੱਲ ਨਹੀਂ।